ਪਿਛਲੇ ਕਈ ਦਿਨਾਂ ਤੋਂ ਕੜਾਕੇ ਦੀ ਠੰਡ ਕਾਰਨ ਲੋਕਾਂ ਦਾ ਜੀਵਨ ਅਸਤ ਵਿਅਸਤ ਹੋ ਗਿਆ ਹੈ। ਧੁੰਦ ਕਾਰਨ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋ ਰਿਹਾ ਹੈ। ਲੋਕ ਕੰਮਾਂ ਤੇ ਜਾਂਦੇ ਨੇ, ਉਹਨਾਂ ਨੂੰ ਇੱਕ ਘੰਟਾ ਪਹਿਲਾਂ ਹੀ ਘਰੋਂ ਨਿਕਲਣਾ ਪੈਂਦਾ ਹੈ। ਮੌਸਮ ਵਿਭਾਗ ਵੱਲੋਂ ਵੀ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਪ੍ਰਸ਼ਾਸਨ ਵੀ ਵਾਰ-ਵਾਰ ਹਦਾਇਤਾਂ ਜਾਰੀ ਕਰ ਰਿਹਾ ਹੈ ਕਿ ਵਾਹਨਾਂ ਵਿੱਚ ਦੂਰੀ ਬਣਾ ਕੇ ਰੱਖੋ ਤੇ ਜੋ ਵਿਅਕਤੀ ਸਾਈਕਲ ਚਲਾ ਕੇ ਆਪਣੇ ਕੰਮਾਂ ਤੇ ਜਾਂਦੇ ਨੇ, ਉਹਨਾਂ ਨੂੰ ਸੜਕ ਦੀ ਚਿੱਟੀ ਪੱਟੀ ਦੇ ਨਾਲ-ਨਾਲ ਚੱਲਣ ਦੀ ਹਦਾਇਤ ਕੀਤੀ ਜਾਂਦੀ ਹੈ। ਸਾਈਕਲਾਂ ਤੇ ਵੱਡੇ ਵਾਹਨਾਂ ਤੇ ਰਿਫਲੈਕਟਰ ਦੀ ਵਰਤੋਂ ਕਰਕੇ ਪ੍ਰਸ਼ਾਸਨ ਹਦਾਇਤ ਦੇ ਰਿਹਾ ਹੈ।
ਸਰ, ਮੇਰਾ ਨਾਮ ਕਾਂਸਟੇਬਲ ਰੂਪਪ੍ਰੀਤ ਕੌਰ।
ਦਾ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਸੜਕ ਸੁਰੱਖਿਆ ਵੱਲੋਂ ਕੀ ਜਿਹੜੇ ਪੁਖਤਾ ਪ੍ਰਬੰਧ?
ਸਰ, ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਸਰਦੀ ਦਾ ਮੌਸਮ ਆ ਗਿਆ ਤੇ ਹੁਣ ਧੁੰਦ ਦਾ ਖਤਰਾ ਵੀ ਬਹੁਤ ਵੱਧ ਚੁੱਕਿਆ ਹੈ, ਹਾਦਸਿਆਂ ਦੇ ਵਿੱਚ ਬਹੁਤ ਵਾਧਾ ਹੋ ਰਿਹਾ ਹੈ। ਇਸ ਲਈ ਆਮ ਪਬਲਿਕ ਨੂੰ ਤੇ ਸਕੂਲੀ ਬੱਚਿਆਂ ਨੂੰ, ਸਾਰਿਆਂ ਨੂੰ ਹੀ ਜਿਹੜੇ ਕਿ ਸੜਕ ਦੇ ਉੱਤੇ ਮਤਲਬ ਸਫ਼ਰ ਕਰ ਰਹੇ ਨੇ, ਉਹਨਾਂ ਨੂੰ ਸੜਕ ਸੁਰੱਖਿਆ ਫੋਰਸ ਪੰਜਾਬ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਵਾਹਨ ਹੌਲੀ ਗਤੀ ਨਾਲ ਚਲਾਉਣ, ਰਿਫਲੈਕਟਿਵ ਜੈਕਟਸ ਤੇ ਰਿਫਲੈਕਟਿਵ ਸਟਿੱਕਰਸ ਜਾਂ ਟੇਪ ਦੀ ਵਰਤੋਂ ਕੀਤੀ ਜਾਵੇ, ਹੈੱਡਲਾਈਟ ਅਤੇ ਫੌਗ ਲਾਈਟਾਂ ਦੀ ਜ਼ਰੂਰ ਵਰਤੋਂ ਕੀਤੀ ਜਾਵੇ। ਆਪਣੀ ਥੋੜ੍ਹੀ ਜਿਹੀ ਸਾਵਧਾਨੀ ਆਪਾਂ ਤੇ ਹੋਰਾਂ ਦੀ ਜ਼ਿੰਦਗੀ ਬਚਾ ਸਕਦੀ ਹੈ ਤੇ ਅੱਗੇ ਵਾਲੇ ਵਾਹਨ ਤੋਂ ਵੀ ਸੁਰੱਖਿਅਤ ਦੂਰੀ ਬਣਾ ਕੇ ਚੱਲਿਆ ਜਾਵੇ ਤੇ ਕਦੇ ਵੀ ਮਤਲਬ ਤੇਜ਼ ਗਤੀ ਦੇ ਵਿੱਚ ਵਾਹਨ ਨਾ ਚਲਾਇਆ ਜਾਵੇ।
ਜਿੱਦਾਂ ਸਕੂਲੀ ਬੱਚੇ ਸਾਈਕਲ ਤੇ ਜਾਂਦੇ, ਉਹਨਾਂ ਨੂੰ?
ਸਕੂਲੀ ਬੱਚਿਆਂ ਵਾਸਤੇ ਜਿਹੜੇ ਸਾਈਕਲ ਤੇ ਜਾਂਦੇ ਆ ਜਾਂ ਜਿਹੜੇ ਟੂ ਵੀਲਰ ਵਾਲੇ ਹੈਗੇ ਨੇ ਆਪਣੇ ਵਾਹਨ, ਉਹਨਾਂ ਨੂੰ ਰਿਫਲੈਕਟਿਵ ਵੈਸਟ ਜਾਂ ਰਿਫਲੈਕਟਿਵ ਜੈਕਟ ਦੀ ਵਰਤੋਂ ਕਰਨੀ ਚਾਹੀਦੀ ਹੈ। ਉਹਨਾਂ ਨੂੰ ਆਪਣੇ ਵਹੀਕਲ ਦੇ ਉੱਤੇ ਰਿਫਲੈਕਟਿਵ ਟੇਪ ਜਾਂ ਸਟਿੱਕਰ, ਤਾਂ ਕਿ ਉਹਨਾਂ ਦਾ ਸਾਈਕਲ ਧੁੰਦ ਦੇ ਵਿੱਚ ਥੋੜ੍ਹਾ ਹਾਈਲਾਈਟ ਹੋ ਸਕੇ ਵੀ ਜਿਹੜੀਆਂ ਸਾਈਡ ਤੇ ਕਾਰਾਂ ਜਾਂ ਗੱਡੀਆਂ ਜਾ ਰਹੀਆਂ ਨੇ ਉਹਨਾਂ ਨੂੰ ਦਿਸ ਸਕਣ, ਤੇ ਉਹਨਾਂ ਨੂੰ ਚਿੱਟੀ ਪੱਟੀ ਤੋਂ ਹੇਠਾਂ ਵਾਲੀ ਸਾਈਡ ਚੱਲਣਾ ਚਾਹੀਦਾ ਹੈ।
ਸੜਕ ਸੁਰੱਖਿਆ ਫੋਰਸ ਵੱਲੋਂ ਕੋਈ ਕੈਂਪ ਵੀ ਲਗਾਏ ਜਾਂਦੇ ਨੇ?
ਹਾਂਜੀ ਸਰ, ਸੜਕ ਸੁਰੱਖਿਆ ਫੋਰਸ ਵੱਲੋਂ ਸਕੂਲਾਂ ਕਾਲਜਾਂ ਦੇ ਵਿੱਚ ਤੇ ਆਮ ਪਬਲਿਕ ਨੂੰ ਅਵੇਅਰ ਕਰਨ ਵਾਸਤੇ ਬਹੁਤ ਸਾਰੀਆਂ ਮੁਹਿੰਮ ਚੱਲ ਰਹੀਆਂ ਨੇ ਤਾਂ ਕਿ ਹਾਦਸਿਆਂ ਦਾ ਖਤਰਾ ਘੱਟ ਸਕੇ।
ਦੱਸ ਦਈਏ ਕਿ ਲਗਾਤਾਰ ਧੁੰਦ ਕਾਰਨ ਆਮ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰ ਰਿਹਾ। ਬਦਲਦਾ ਹੋਇਆ ਮੌਸਮ ਕਈ ਪਰੇਸ਼ਾਨੀਆਂ ਨੂੰ ਸੱਦਾ ਦੇ ਰਿਹਾ ਹੈ, ਜਦਕਿ ਕਈ ਥਾਵਾਂ ਤੇ ਧੁੰਦ ਤੋਂ ਕਾਫੀ ਰਾਹਤ ਮਿਲੀ ਹੈ ਤੇ ਧੁੱਪ ਨੇ ਠੰਡ ਨੂੰ ਕੁਝ ਹੱਦ ਤੱਕ ਘੱਟ ਕੀਤਾ ਹੈ। ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ INC ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।